ਨਾ ਤਾਂ ਇਹ ਧੱਕਾ ਸਹਿੰਦੇ ਨੇ, ਨਾ ਇਹ ਜਿਵੇਂ ਗੁੰਡਾਗਰਦੀ ਕਰਕੇ ਡਰਾ ਰਹੇ, ਨਾ ਇਹ ਡਰਦੇ ਨੇ। ਇਹ ਤਾਂ ਅੱਗੇ ਹੀ ਜਾਣਗੇ ਚੀਰਦੇ। ਜਿਹੜੀ ਖੱਚਰ ਸਰਕਾਰ ਹੈ, ਇਹ ਹੁਣ ਜਾਣ ਵਾਲੀ ਸਰਕਾਰ ਹੈ, ਜਾ ਰਹੀ ਹੈ। ਨਾ ਮੋਦੀ ਸਰਕਾਰ ਨੇ, ਖੱਚਰ ਸਰਕਾਰ ਨੇ ਸਾਡੇ ਪਰ ਅਤਿਆਚਾਰ ਕਰੇ, ਅਸੀਂ ਮਰਨ ਨੂੰ ਵੀ ਤਿਆਰ ਆ। ਅਸੀਂ ਤਾਰਾਂ ਵੀ ਤੋੜ ਕੇ ਜਾਵਾਂਗੇ, ਅਸੀਂ ਉਹਨਾਂ ਦੇ ਬੈਰ ਜੋ ਇਹਨਾਂ ਨੇ ਉਹ ਲਾਏ ਹੋਏ ਨੇ ਪੱਥਰ, ਉਹ ਵੀ ਪੱਟ ਕੇ ਜਾਵਾਂਗੇ। ਸਰਕਾਰ, ਖੱਚਰ ਸਰਕਾਰ ਨੂੰ ਵੀ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਮਾੜਾ ਮੋਟਾ ਜਿਹੜੀ ਸਿਕਿਉਰਿਟੀ ਲੱਗੀ ਵੀ ਆ, ਇਹਨਾਂ ਨੂੰ ਮਾੜਾ ਜਿਹਾ ਕਹੋ ਇਹਨਾਂ ਨੂੰ।
ਸ਼ੰਭੂ ਬਾਰਡਰ ਦੇ ਉੱਤੇ ਖੜੇ ਆ ਤੇ ਸਾਨੂੰ ਨੌਜਵਾਨ ਕਿਸਾਨ ਮਿਲੇ ਨੇ ਤੇ ਆਓ ਜਾਣਦੇ ਆ ਕਿ ਇੱਥੇ ਦੀ ਸਥਿਤੀ ਕੀ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਜਿਹੜਾ ਚੈਨਲ ਆ, ਇਹਨਾਂ ਦੀ ਬਹੁਤ ਬਹੁਤ ਧੰਨਵਾਦ ਜੀ। ਕਿਸਾਨਾਂ ਦੀ, ਮਜ਼ਦੂਰਾਂ ਦੀ ਜਿਹੜੀ ਆਵਾਜ਼ ਪਹੁੰਚਾ ਰਹੇ ਹੋ ਲੋਕਾਂ ਤੱਕ, ਜੋ ਇੱਥੇ ਕੁਝ ਵਾਪਰ ਰਿਹਾ ਤੁਸੀਂ ਉਹਨੂੰ ਕੈਚ ਕਰਕੇ ਲੋਕਾਂ ਤੱਕ ਪਹੁੰਚਾ ਰਹੇ ਹੋ, ਕਿਉਂਕਿ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਅੰਦੋਲਨ 'ਚ। ਤੇ ਬਾਕੀ ਸਰ ਜਿਹੜੀ ਇੱਥੇ ਸਥਿਤੀ ਆ ਤੁਹਾਡੇ ਸਾਹਮਣੇ ਆ, ਹੁਣ ਦੇਖੋ ਫਿਰ ਕਿਵੇਂ ਗੋਲੇ ਚੱਲ ਰਹੇ ਨੇ।
ਹੁਣ ਫੇਰ ਸਟਾਰਟ ਹੋ ਗਏ?
ਹਾਂਜੀ ਹਾਂਜੀ, ਸਟਾਰਟ ਹੋ ਗਈ। ਦੇਖੋ ਕਿਵੇਂ ਧੂੰਆਂ ਧਾਰ ਕਰਿਆ ਪਿਆ।
ਅੱਛਾ ਜੀ।
ਤੇ ਅਸੀਂ ਸਰਕਾਰ, ਖੱਚਰ ਸਰਕਾਰ ਨੂੰ ਵੀ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਮਾੜਾ ਮੋਟਾ ਜਿਹੜੀ ਸਿਕਿਉਰਿਟੀ ਲੱਗੀ ਵੀ ਆ, ਇਹਨਾਂ ਨੂੰ ਮਾੜਾ ਜਿਹਾ ਕਹੋ ਇਹਨਾਂ ਨੂੰ, ਕਿਉਂਕਿ ਜੋ 2 ਦਿਨ ਦਾ ਮੰਗਿਆ ਟਾਈਮ ਸੈਂਟਰ ਦੀਆਂ ਜਿਹੜੇ ਉਹਨਾਂ ਨੇ ਆਪਣੇ ਭੇਜੇ ਸੀ ਏਜੰਟ, ਜਿਹੜੇ ਮੰਤਰੀ ਭੇਜੇ ਸੀ, ਉਹਨਾਂ ਨੇ ਵੀ 2 ਦਿਨ ਦਾ ਟਾਈਮ ਮੰਗਿਆ। ਸੰਡੇ ਨੂੰ ਇੱਕ ਫੇਰ ਇੱਕ ਮੀਟਿੰਗ ਆ ਸ਼ਾਮ ਨੂੰ, ਉਸ ਤੋਂ ਬਾਅਦ ਹੀ ਫਿਰ ਪਤਾ ਲੱਗੂਗਾ ਵੀ ਕਿਸ ਪਾਸੇ ਨੂੰ ਜਾਣਾ ਅੰਦੋਲਨ ਨੇ। ਹਜੇ ਤਾਂ ਪੀਸਫੁਲੀ ਚੱਲਣਾ ਹੈ, ਪੀਸਫੁਲ ਹੀ ਚੱਲੂਗਾ, ਚਾਹੇ ਦੀ ਦਿੱਲੀ ਜਾਣਾ ਪਵੇ। ਉੱਥੇ ਵੀ ਸਾਰੇ ਮੇਰੇ ਨੌਜਵਾਨ ਵੀਰ ਜਿੰਨੇ ਵੀ ਸਤਿਕਾਰਯੋਗ ਨੇ ਜਥੇਬੰਦੀਆਂ ਦੇ ਆਗੂ, ਉਹਨਾਂ ਦੀ ਅਪੀਲ ਆ ਵੀ ਇਹ ਪੀਸਫੁਲੀ ਜਾਣਾ ਸਾਰਿਆਂ ਨੇ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ ਹੈਗੀ।
ਪਹਿਲਾਂ ਵੀਰੇ ਜਿਵੇਂ ਪਰਸੋਂ ਤਾਂ ਜੋ ਹੋਈ ਸੀ ਗੋਲੇਬਾਰੀ, ਕੱਲ ਵੀ ਨਹੀਂ ਹੋਈ, ਮਤਲਬ ਅੱਜ ਸਾਨੂੰ ਹਜੇ ਪਤਾ ਨਹੀਂ ਹੈਗਾ ਵੀ ਹੋਈ ਹੈ, ਤੁਸੀਂ ਕਹਿ ਰਹੇ ਹੋ ਹੋਈ ਹੈ।
ਹਾਂਜੀ, ਇਹ ਦੇਖੋ ਤੁਹਾਡੇ ਕੈਮਰੇ 'ਚ ਦੇਖੋ ਕੈਚ ਹੋਊਗਾ, ਧੂੰਆਂ ਦੇਖੋ ਕਿਵੇਂ ਧੂੰਆਂ ਧਾਰ ਹੋ ਰਿਹਾ, ਧੂੰਆਂ ਹੋਇਆ ਜੀ। ਹੁਣ ਗੋਲੇ ਕਾਫੀ ਛੱਡੇ ਨੇ ਕਿ ਇਹ ਹਰਕਤ ਦੇ ਵਿੱਚ ਆਉਂਦੇ ਨੇ, ਗਲਤ ਨੇ ਇਹ, ਇਹਨਾਂ ਦੀ ਮਾੜੀ ਗੱਲ ਹੈ। ਜਦੋਂ ਆਪਣੇ ਲੋਕ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਅਪੀਲ ਕੀਤੀ ਹੋਈ ਆ ਸਾਰਿਆਂ ਨੂੰ, ਜਿਵੇਂ ਵੀ ਕਹਿ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ, ਉਵੇਂ ਹੀ ਚੱਲ ਰਹੇ ਨੇ ਵਰਕ, ਜਿੰਨੇ ਵੀ ਵਲੰਟੀਅਰ ਨੇ ਜਾਂ ਮਜ਼ਦੂਰ ਨੇ ਜਾਂ ਕਿਸਾਨ ਨੇ ਜਾਂ ਦੁਕਾਨਦਾਰ ਬੈਠੇ ਨੇ ਇੱਥੇ, ਤੇ ਉਹਨਾਂ ਦੀ ਆਵਾਜ਼ ਵੀ ਸੈਂਟਰ ਸਰਕਾਰ ਤੱਕ ਪਹੁੰਚੀ ਹੋਈ ਆ। ਜਿੰਨੇ ਵੀ ਹੁਣ ਨੈਸ਼ਨਲ ਚੈਨਲ ਵੀ ਆਏ ਹੋਏ ਨੇ ਇੱਥੇ, ਉਹ ਵੀ ਕੈਚ ਕਰ ਰਹੇ ਨੇ। ਤੇ ਸਾਰੇ ਪਾਸੇ ਪੂਰਾ ਗਾਹ ਪਿਆ ਹੋਇਆ ਸਾਰੇ ਦੇਸ਼ ਦੇ ਵਿੱਚ। ਇੱਕ ਬਾਕੀ ਜਿਹੜੇ ਹਰਿਆਣਾ, ਹਿਮਾਚਲ ਆ ਜਾਂ ਆਪਣੇ ਉਧਰ ਮਹਾਰਾਸ਼ਟਰ, ਯੂਪੀ ਆ, ਬਿਹਾਰ ਆ, ਉੱਥੇ ਦੀ ਵੀ ਕਿਸਾਨ ਆਗੂ ਜਦੋਂ ਆ ਗਏ ਤਾਂ ਗਾਹ ਪੈ ਜਾਣਾ। ਤੁਸੀਂ ਦੇਖਿਓ ਆਲੇ ਦੁਆਲੇ ਘੇਰਨਾ ਜਦੋਂ ਮੋਦੀ ਨੂੰ।
ਨਹੀਂ, ਜਿਹੜਾ ਆਪਣੇ ਪੰਜਾਬ ਦੇ ਸਰਹੱਦ ਦੇ ਵਿੱਚ ਹਮਲੇ ਹੋ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਅਸੀਂ ਇੱਕ ਆਪਣੇ ਪ੍ਰਸ਼ਾਸਨ ਨੂੰ, ਪੰਜਾਬ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ, ਇਹਨਾਂ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਤੇ ਪਰਚਾ ਕੀਤਾ ਜਾਵੇ। ਜਿਹੜੇ ਇਹ ਚਾਹੀਦੀ ਸਰਕਾਰੀ ਮੁਲਾਜ਼ਮ ਨੇ, ਇਹ ਥੋੜ੍ਹਾ ਵੀ ਤੁਸੀਂ ਪੰਜਾਬ ਦੇ ਵਿੱਚ ਆ ਕੇ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਓ। ਤੁਸੀਂ ਆਪਣੇ ਹਰਿਆਣੇ ਦੇ ਵਿੱਚ, ਆਪਣੀ ਸਰਹੱਦ ਦੇ ਵਿੱਚ ਰਹੋ। ਇਹ ਤਾਂ ਪੰਜਾਬ ਦਾ ਏਰੀਆ ਜਿੱਥੇ ਬੈਠੇ ਨੇ ਇਹ ਪੰਜਾਬ ਦੇ ਜਿਹੜੇ ਨੌਜਵਾਨ ਨੇ, ਇਹ ਸ਼ਹੀਦ ਭਗਤ ਸਿੰਘ ਦੀ ਕੌਮ ਦੇ ਵਿੱਚੋਂ ਨੇ, ਵਾਰਸ ਨੇ।
ਉਹਦੇ ਵਿਰਾਸਤ ਨੇ।
ਇਹ ਕਿਸੇ ਵੀ ਤਰ੍ਹਾਂ ਦਾ ਇਹ ਨਾ ਤਾਂ ਇਹ ਧੱਕਾ ਸਹਿੰਦੇ ਨੇ, ਨਾ ਇਹ ਜਿਵੇਂ ਗੁੰਡਾਗਰਦੀ ਕਰਕੇ ਡਰਾ ਰਹੇ, ਨਾ ਇਹ ਡਰਦੇ ਨੇ। ਇਹ ਤਾਂ ਅੱਗੇ ਹੀ ਜਾਣਗੇ ਚੀਰਦੇ, ਚਾਹੇ ਦੀ ਨੁਕਸਾਨ ਹੋ ਜਾਵੇ, ਚਾਹੇ ਦੀ ਜਿੰਨੇ ਵੀ ਜੋ ਵੀ ਹੁੰਦਾ। ਇਹ ਸਾਡੇ ਖੜੇ ਨੇ ਅੰਕਲ ਜੀ, ਪਿੰਡ ਆਕੜੀ ਤੋਂ ਨੇ, ਸਾਡੇ ਪਿੰਡੋਂ। ਇਹਨਾਂ ਦਾ ਬੇਟਾ ਸੀ 27 ਸਾਲ ਦਾ, ਜਿਹੜਾ ਪਹਿਲਾ ਅੰਦੋਲਨ ਚੱਲਿਆ ਉਹਦੇ ਵਿੱਚ ਇਹਨਾਂ ਦਾ ਇੱਕੇ ਬੇਟਾ ਸੀ, ਸ਼ਹੀਦ ਹੋ ਗਿਆ।
ਅੱਜ ਵੀ ਇੱਕ ਮਤਲਬ ਆਪਣੇ ਬਜ਼ੁਰਗ ਦੀ ਮੌਤ ਹੋਈ ਹੈ, ਤੇ ਉਹਦਾ ਕੀ ਲੱਗਦਾ ਵੀ ਉਹਨਾਂ ਨੂੰ ਕੋਈ ਮੁਆਵਜ਼ਾ ਵਗੈਰਾ ਮਿਲੂਗਾ?
ਹਾਂਜੀ, ਮੈਨੂੰ ਤਾਂ ਇਹ ਲੱਗਦਾ, ਚਲੋ ਮੁਆਵਜ਼ੇ ਦੀ ਗੱਲ ਤਾਂ ਬਾਅਦ ਦੀ ਆ, ਮੈਨੂੰ ਤਾਂ ਲੱਗਦਾ ਵੀ ਜਿਹੜੀ ਇਹ ਮੋਦੀ ਸਰਕਾਰ ਆ, ਇਹ ਸਿੱਖਾਂ ਦਾ ਇੱਕ ਨਕਲ ਕੁਸੀ ਦਾ ਜਿਹੜਾ ਟੈਗ ਲੱਗਿਆ ਹੋਇਆ, ਉਹਨਾਂ ਨੂੰ ਕਦੇ ਅੱਤਵਾਦੀ ਕਹਿੰਦੇ ਨੇ, ਕਦੇ ਉਹਨਾਂ ਨੂੰ ਖਾਲਿਸਤਾਨੀ ਕਹਿੰਦੇ ਨੇ, ਕਿ ਇਹ ਤਾਂ ਇਹ ਮਤਲਬ ਇੱਕ ਤਰ੍ਹਾਂ ਵੀ ਜਿਹੜੇ ਸਿੱਖ ਨੌਜਵਾਨ ਮੁੰਡੇ ਨੇ ਜਾਂ ਪੰਜਾਬ ਦੇ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦੇ ਨੇ, ਇਹ ਜੋਸ਼ ਵਾਲੇ ਨੌਜਵਾਨ ਨੇ, ਇਹਨਾਂ ਨੂੰ ਕਿਸੇ ਨਾ ਤਰ੍ਹਾਂ ਵੀ ਇਹ ਖਤਮ ਕਰਨ ਦੀ ਰਾਹ ਪਰ ਇਹ।
ਆਜੋ ਜੀ। ਨਹੀਂ, ਬਾਰਡਰਾਂ ਤੇ ਮਰਨ ਵਾਸਤੇ ਤਾਂ ਪੰਜਾਬੀ ਦਿਖ ਜਾਂਦਾ ਇਹਨਾਂ ਨੂੰ, ਮਤਲਬ ਜਦੋਂ ਉਹ ਜੇ ਪੰਜਾਬੀ ਆਪਣਾ ਹੱਕ ਮੰਗਦੇ ਨੇ ਤਾਂ ਅੱਤਵਾਦੀ ਦਿਖ ਜਾਂਦੇ ਨੇ।
ਜੀ ਜੀ
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਇਹ ਵੀ ਗੱਲ ਸਹੀ ਹੈ ਜੀ। ਜਦੋਂ ਹੁਣ ਇੱਕ ਤੁਸੀਂ ਦੇਖੋ ਕਿੱਡਾ ਵੱਡਾ ਗਲਤ ਇਹ ਕਾਨੂੰਨ ਕੀਤਾ ਪਾਸ ਮੋਦੀ ਸਰਕਾਰ ਨੇ। ਸਰਹੱਦਾਂ ਤੇ ਆਪਣੇ ਪੰਜਾਬੀ ਨੌਜਵਾਨ ਵੱਧ ਵੱਧ ਖੜੇ ਨੇ ਜਦੋਂ ਕਿਤੇ ਲੜਾਈ ਹੁੰਦੀ ਆ। ਹੁਣ ਉਹਨਾਂ ਦਾ 5 ਸਾਲਾਂ ਬਣਾਤਾ, 5 ਸਾਲ ਬਾਅਦ ਉਹਨੂੰ ਘਰੋਂ ਤੋਰ ਦੇਣਾ ਬੈਗ ਚਕਾ ਕੇ। ਕੀ ਬਈ ਉਹ 5 ਸਾਲਾਂ ਬਾਅਦ ਕਿੱਥੇ ਜਾਊਗਾ? 5 ਸਾਲਾਂ 'ਚ ਤਾਂ ਉਹ ਆਪਣਾ ਕਰਜ਼ਾ ਤਾਰਦਾ ਪਰਿਵਾਰ ਦਾ, ਕੋਈ ਕਿਸੇ ਦੇ ਭੈਣ ਦਾ ਵਿਆਹ ਕਰਦਾ, ਆਪਣਾ ਵਿਆਹ ਕਰਦਾ। 5 ਸਾਲਾਂ ਬਾਅਦ ਉਹਨੂੰ ਚੱਕ ਕੇ ਝੋਲਾ ਚੁਕਾ ਦੇਣਾ, ਨਾ ਕੋਈ ਪੈਨਸ਼ਨ, ਨਾ ਕੋਈ ਲੈਣਾ ਨਾ ਦੇਣਾ। ਇਹ ਪ੍ਰਾਪਤੀਆਂ ਨੇ ਮੋਦੀ ਸਰਕਾਰ ਦੀਆਂ, ਬਹੁਤ ਗਲਤ, ਇਹ ਨਿੰਦਣਯੋਗ। ਪ੍ਰਾਈਵੇਟ ਸੈਕਟਰ ਨੂੰ ਇਹ ਬੜਾਵਾ ਦੇ ਰਹੇ ਨੇ, ਨਾ ਕੋਈ ਸਰਕਾਰੀ ਇਹ ਨੌਕਰੀ ਕੱਢ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਪਾਲਿਸੀ ਨਹੀਂ ਹੈਗੀ ਮੋਦੀ ਸਰਕਾਰ ਦੀ। ਤੇ ਨਾਲ ਇਹਨਾਂ ਦੇ ਕੋਈ ਵੱਡੇ ਸਿਰ ਵਾਲਾ ਜਿਹੜਾ ਅਮਿਤ ਸ਼ਾਹ ਉਹ ਲੱਗਿਆ ਹੋਇਆ, ਇਹ ਪੂਰਾ ਲੁੱਟ ਰਹੇ ਨੇ। ਪ੍ਰਾਈਵੇਟ ਅਦਾਰੇ ਦੇ ਵਿੱਚ ਇਹ ਆਪਣੇ ਪ੍ਰਾਈਵੇਟ ਪਲੇਅਰ ਲਿਆ ਕੇ ਉਹਨਾਂ ਦੇ ਨਾਲ ਹਿੱਸੇ ਚੱਲ ਰਹੇ ਨੇ ਇਹਨਾਂ ਦੇ। ਕੀ ਨਹੀਂ ਪਤਾ ਹੈਗਾ ਲੋਕਾਂ ਨੂੰ, ਸਾਰਾ ਪਤਾ, ਜਾਗਰੂਕ ਨੇ ਲੋਕ। ਕਿਵੇਂ ਅਡਾਨੀ ਦੀ ਪ੍ਰਾਪਰਟੀ ਇੱਕ ਦਿਨ ਦੀ ਕਈ ਕਈ ਸੌ ਕਰੋੜ ਵੱਧ ਜਾਂਦੀ ਆ, ਕੀ ਇਹ ਹੋਰ ਆਪਣੇ ਇੰਡੀਆ ਦੇ ਲੋਕ ਨਹੀਂ ਹੈਗੇ?
ਨਹੀਂ, ਜਿਹੜਾ ਮਤਲਬ ਕਿ ਕਾਰਪੋਰੇਟ ਘਰਾਣੇ ਨੇ, ਇਹਨਾਂ ਦੀ ਸਰਕਾਰ ਇਹਨਾਂ ਨੇ ਬਣਾਈ ਸੀ, ਮੋਦੀ ਸਰਕਾਰ ਨੇ, ਤਾਂ ਚਲੋ ਉਹਨਾਂ ਦੀ ਕਰਨੀ ਓ ਹੈ, ਮਤਲਬ ਆਪਣੀ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਆਪਣੇ ਕਿਸਾਨਾਂ ਦੇ ਨਾਲ ਖੜਨ।
ਨਹੀਂ, ਇਹ ਚਾਹੀਦਾ। ਬਾਕੀ ਇੱਕ ਪੰਜਾਬ ਸਰਕਾਰ ਦੀ ਇੰਨੀ ਕੁ ਵੀ ਸ਼ਲਾਘਾ ਬਣਦੀ ਆ, ਜੋ ਮਾੜੀ ਮੋਟੀ ਹੈਗੀ ਆ, ਇਨਸਾਨੀਅਤ ਤੌਰ ਤੇ ਆਪਾਂ ਸਹੀ ਗੱਲ ਕਰਦੇ ਆ, ਕਿ ਉਹਨਾਂ ਨੇ ਕਿਸਾਨਾਂ ਨੂੰ ਰਾਹ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਆਈ ਹੈਗੀ। ਇਹ ਵੀ ਇੱਕ ਬਹੁਤ ਇੱਕ ਹੈਗਾ ਇਹਨਾਂ ਦਾ ਵੀ ਆਪਣਾ ਧੰਨਵਾਦ ਵੀ ਕਰ ਸਕਦੇ ਆਪਾਂ। ਬਾਕੀ ਜਿਵੇਂ ਹੁਣ ਆਪਣੇ ਕਿਸਾਨ ਫੱਟੜ ਹੋ ਗਏ, ਉਹਨਾਂ ਨੂੰ ਵੀ ਪੰਜਾਬ ਸਰਕਾਰ ਨੇ ਇੱਕ ਵਧੀਆ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਜਿਹੜੀ ਸਹੀ ਗੱਲ ਆ ਉਹਦਾ ਸਮਰਥਨ ਵੀ ਕਰਨਾ ਚਾਹੀਦਾ। ਕਿਵੇਂ ਇਲਾਜ ਹੋ ਰਹੇ, ਟਰੀਟਮੈਂਟ ਹੋ ਰਹੇ ਨੇ, ਪੂਰੇ ਐਕਸ਼ਨ 'ਚ ਨੇ ਡਾਕਟਰ। ਜਦੋਂ ਵੀ ਕਿਸੇ ਤਰ੍ਹਾਂ ਦਾ ਕੋਈ ਇੱਥੋਂ ਤੋਂ ਫੱਟੜ ਹੋ ਕੇ ਜਾਂਦਾ ਬੰਦਾ, ਨਾਲ ਦੀ ਨਾਲ ਸਾਂਭਦੇ ਨੇ ਉਹਨਾਂ ਨੂੰ।
ਖੱਟਰ ਸਰਕਾਰ ਬਿਆਨ ਵੀ ਦੇ ਰਹੀ ਆ ਵੀ ਪੰਜਾਬ ਸਰਕਾਰ ਆਉਣੇ ਵਾਲੇ ਕਿਸਾਨਾਂ ਨੂੰ ਰੋਕੇ, ਇਹ ਕਿੱਧਰ ਦੀ ਉਹ ਹੈ?
ਇਹ ਜਿਹੜੀ ਖੱਚਰ ਸਰਕਾਰ ਹੈ, ਇਹ ਹੁਣ ਜਾਣ ਵਾਲੀ ਸਰਕਾਰ ਹੈ, ਜਾ ਰਹੀ ਆ। ਇਹ ਖੱਚਰ ਸਰਕਾਰ ਨੇ ਤਾਂ ਹੁਣ ਇੱਕ ਤਰ੍ਹਾਂ ਦਾ ਮਤਲਬ ਕਿ ਇਹ ਧਾਰ ਲਿਆ ਵੀ ਕਿਸੇ ਤਰ੍ਹਾਂ ਜਿਹੜੇ ਇਹ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ ਮਜ਼ਦੂਰ, ਕਿਸਾਨ, ਦੁਕਾਨਦਾਰ, ਸਾਰੇ ਧਰਮਾਂ ਦੇ, ਇਹ ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ ਪੀਸਫੁੱਲੀ, ਵੀ ਇਹਨੂੰ ਕਿਸੇ ਤਰ੍ਹਾਂ ਇੱਕ ਹੰਗਾਮੇ ਵਾਲਾ ਬਣਾ ਕੇ ਇੱਕ ਦਿਖਾਇਆ ਜਾਵੇ। ਨੈਸ਼ਨਲ ਮੀਡੀਆ ਜਿਹੜੀ ਵਿਕਾਊ ਮੀਡੀਆ ਉਹ ਖੜੀ ਆ ਕੈਮਰੇ ਲਈ, ਕਿ ਇਹਨੂੰ ਭੜਕਾਊ ਦਿਖਾ ਕੇ ਵੀ ਕਿਵੇਂ ਅਸੀਂ ਵੋਟਾਂ ਹਾਸਲ ਕਰੀਏ। ਮੋਦੀ ਦੀਆਂ ਵੀ ਗਾਹਾਂ ਵੋਟਾਂ ਆ ਰਹੀਆਂ ਨੇ, ਪ੍ਰਧਾਨ ਮੰਤਰੀ ਵਾਲੀਆਂ ਤੇ ਖੱਚਰ ਸਰਕਾਰ ਦੀਆਂ ਵੋਟਾਂ ਆ ਰਹੀਆਂ ਨੇ। ਇਹ ਇਹਨਾਂ ਦੀ ਚਾਲ ਆ ਸਾਰੀ। ਪਰ ਇਹ ਪੰਜਾਬ ਦੇ ਲੋਕ ਨੇ ਜਿਹੜੇ ਪੂਰੇ ਦਿਲ ਦਰਿਆ ਨੇ, ਸ਼ਾਂਤਮਈ ਤਰੀਕੇ ਨਾਲ ਹੀ ਚੱਲਣਗੇ।
ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਹੁਣ ਆਪਣੇ ਆਗੂਆਂ ਦੇ ਮਗਰ ਦੇਖ ਰਹੇ ਨੇ ਕਿ ਆਪਣੇ ਆਗੂ ਕੀ ਹੁਕਮ ਲਾਉਣਗੇ, ਨਹੀਂ ਤਾਂ ਨੌਜਵਾਨ ਤਾਂ ਐਸੇ ਨੇ ਹੱਥਾਂ ਨੂੰ ਟੱਪ ਜਾਣਗੇ।
ਕਿਸਾਨਾਂ ਉਹ ਗੱਲ ਉਹੀ ਆ ਗਈ ਜੀ, ਨੌਜਵਾਨਾਂ ਨੂੰ ਹੁਣ ਇੱਕ ਪਹਿਲਾਂ ਜਿਹੜਾ ਅੰਦੋਲਨ ਹੋਇਆ ਸੀ ਉਹ ਤੋਂ ਸਿੱਖ ਵੀ ਮਿਲੀ ਆ ਕਿ ਕਿਵੇਂ ਉਹਨਾਂ ਨੇ ਪਹਿਲਾਂ ਪੂਰੇ ਦੇਸ਼ ਦੇ ਵਿੱਚ ਕਿਵੇਂ ਭੰਡਿਆ ਪੰਜਾਬ ਦੇ ਨੌਜਵਾਨਾਂ ਨੂੰ, ਕਿਵੇਂ ਉਹਨਾਂ ਨੂੰ ਖਾਲਿਸਤਾਨੀ, ਕਿਵੇਂ ਉਹਨਾਂ ਨੂੰ ਅੱਤਵਾਦੀ, ਕਿਵੇਂ ਉਹਨਾਂ ਨੂੰ ਦਿਖਾਇਆ, ਨਸ਼ਿਆਂ ਦਾ ਟੈਗ ਲੱਗ ਗਿਆ ਵੀ ਇੱਥੋਂ ਦੀ ਜਵਾਨੀ ਨਸ਼ਿਆ ਕਰਦੀ ਆ।
ਨਸ਼ਿਆਂ ਦਾ ਟੈਗ ਲਾ ਦਿੰਦੇ ਨੇ ਵਿੱਚੇ।
ਹੁਣ ਸਿੱਖ ਵੀ ਮਿਲੀ ਆ ਇਹ ਪਹਿਲੇ ਤੋਂ। ਹੁਣ ਜਿਹੜਾ ਆਉਣ ਇਹ ਅੰਦੋਲਨ ਚੱਲ ਰਿਹਾ ਪੀਸਫੁੱਲੀ ਚੱਲੂਗਾ, ਪੀਸਫੁੱਲ ਤਰੀਕੇ ਨਾਲ, ਚਾਹੇ ਸਾਨੂੰ ਕੁੱਟਣ ਮਾਰਨ, ਚਾਹੇ ਕੁਛ ਕਰਨ, ਅਸੀਂ ਨੀਵੇਂ ਹੋ ਕੇ ਉਹਨਾਂ ਨੇ ਡਾਂਗਾਂ ਵੀ ਸਹਾਂਗੇ। ਉਹਨਾਂ ਨੇ ਸਾਡੇ ਪਰ ਜਿਹੜਾ ਅੱਤਿਆਚਾਰ ਕਰਨਾ, ਮੋਦੀ ਸਰਕਾਰ ਨੇ, ਖੱਚਰ ਸਰਕਾਰ ਨੇ ਸਾਡੇ ਪਰ ਅੱਤਿਆਚਾਰ ਕਰੇ, ਅਸੀਂ ਮਰਨ ਨੂੰ ਵੀ ਤਿਆਰ ਹਾਂ, ਪਰ ਅਸੀਂ ਉਹਨਾਂ ਦੇ ਹੱਥ ਨਹੀਂ ਚੱਕਾਂਗੇ। ਅਸੀਂ ਤਾਰਾਂ ਵੀ ਤੋੜ ਕੇ ਜਾਵਾਂਗੇ, ਅਸੀਂ ਉਹਨਾਂ ਦੇ ਬੈਰ ਜੋ ਇਹਨਾਂ ਨੇ ਉਹ ਲਾਏ ਹੋਏ ਨੇ ਪੱਥਰ ਉਹ ਵੀ ਪੱਟ ਕੇ ਜਾਵਾਂਗੇ, ਪਰ ਅਸੀਂ ਕਿਸੇ ਵੀ ਜਿਹੜੇ ਇਹਨਾਂ ਦੇ ਏਜੰਸੀਆਂ ਦੇ ਬੰਦੇ ਨੇ, ਜਿੰਨੀਆਂ ਵੀ ਫੋਰਸਾਂ ਲੱਗੀਆਂ ਵੀ, ਅਸੀਂ ਕਿਸੇ ਹੱਥ ਨਹੀਂ ਚੱਕਾਂਗੇ। ਜਿਹੜਾ ਇਹਨਾਂ ਨੇ ਸਾਨੂੰ ਮਾਰਨਾ ਮਾਰ ਦੇਣ। ਜਿੱਥੇ ਸਾਡਾ 700 ਕਿਸਾਨ ਸ਼ਹੀਦ ਹੋ ਗਿਆ, ਜੇ ਹੁਣ ਵੀ ਸ਼ਹੀਦ ਕਰਨੇ ਚਾਹੁੰਦੇ ਇਹਨਾਂ ਦੀ ਮਰਜ਼ੀ ਆ, ਪਰ ਅਸੀਂ ਆਪਣਾ ਹੱਕ ਲਾਏ ਬਿਨਾਂ ਨਹੀਂ ਪਿੱਛੇ ਹਟਣਾ ਹੈਗਾ।
ਉਹ ਭੜਕਾਉਣ ਦੀ ਉਹ ਕੋਸ਼ਿਸ਼ ਕਰਦੇ ਨੇ ਵੀ ਇਹ ਜਵਾਬੀ ਕਾਰਵਾਈ ਕਰਨ, ਮਾਹੌਲ ਖਰਾਬ ਹੋਵੇ, ਇਹੀ ਹੈ।
ਹੁਣ ਵੀਰ ਜੀ ਕੀ ਆ, ਨੌਜਵਾਨ ਆ ਜਿਹੜਾ ਆਪਣਾ ਉਹ ਸਮਝ ਗਿਆ, ਪੜ੍ਹ ਲਿਖ ਗਿਆ, ਹੁਣ ਇਹਨਾਂ ਦੀਆਂ ਗੱਲਾਂ 'ਚ, ਭੜਕਾਊ ਗੱਲਾਂ 'ਚ ਨਹੀਂ ਆਉਂਦਾ। ਜਿਹਨੇ ਜੇ ਮੇਰਾ ਵੀਰ ਕੋਈ ਗਰਮ ਖਿਆਲੀ ਹੈਗਾ, ਅਸੀਂ ਉਹਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਸ਼ਾਂਤਮਈ ਤਰੀਕੇ ਨਾਲ ਜਿਹੜੇ ਵੱਡੇ ਅੰਦੋਲਨ ਹੁੰਦੇ ਆ, ਇਹ ਸ਼ਾਂਤਮਈ ਪੀਸਫੁਲ ਤਰੀਕੇ ਨਾਲ ਜਿੱਤੇ ਜਾਂਦੇ ਹੁੰਦੇ ਆ। ਇਹ ਨਾ ਕਿ ਭੜਕਾਉਣ ਨਾਲ, ਹਲਾ ਲਾ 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 ਨਾਲ, ਡਲੇ ਮਾਰੋ, ਇਹ ਕਰੋ ਵਾਹ ਕਰੋ, ਉਵੇਂ ਨਹੀਂ ਜਿੱਤੇ ਜਾਂਦੇ। ਇੱਕ ਤੁਹਾਡੇ ਚੈਨਲ ਰਾਹੀਂ ਅਸੀਂ ਹੋਰ ਵੀ ਅਪੀਲ ਕਰਦੇ ਹਾਂ, ਜਿੰਨੀਆਂ ਵੀ ਸਰਕਾਰਾਂ ਨੇ ਜਾਂ ਆਪਣੀਆਂ ਪਾਰਟੀਆਂ ਨੇ, ਚਾਹੇ ਦੀ ਕੋਈ ਅਕਾਲੀ ਦਲ ਆ, ਚਾਹੇ ਦੀ ਕਾਂਗਰਸ ਆ, ਚਾਹੇ ਦੀ ਬੀਜੇਪੀ ਆ, ਚਾਹੇ ਦੀ ਆਮ ਆਦਮੀ ਪਾਰਟੀ ਆ, ਉਹਨਾਂ ਦੇ ਜਿੰਨੇ ਵੀ ਵਰਕਰ ਨੇ ਸਾਰੇ ਵੀਰੋ ਹੁੰਮ ਹੁਮਾ ਕੇ ਇੱਥੇ ਇਨਸਾਨੀਅਤ ਤੌਰ ਤੇ ਪਾਰਟੀਆਂ ਨੂੰ ਪਿੱਛੇ ਛੱਡ ਕੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਵੋ ਤੇ ਨੌਜਵਾਨਾਂ ਦਾ ਜਿੰਨੇ ਵੀ ਇੱਥੇ ਬੈਠੇ ਨੇ ਜਥੇਬੰਦੀਆਂ ਦੇ ਆਗੂ, ਉਹਨਾਂ ਦਾ ਹੌਸਲਾ ਵਧਾਓ। ਦੇਖੋ ਹੌਸਲੇ ਨਾਲ ਹੀ ਤਾਕਤ ਆਊਗੀ ਤੇ ਹੌਸਲੇ ਨਾਲ ਹੀ ਮੋਦੀ ਦੇ ਗੋਡੇ ਟੁੱਟਣਗੇ, ਇਹ ਤਾਂ ਗੱਲ ਆਪਣੀ ਪੱਕੀ ਆ।
ਹਾਂਜੀ
ਇਹ ਅੰਦੋਲਨ ਇੱਥੋਂ ਵੱਧ ਹੀ ਜਾਣਾ। ਹੁਣ ਜਿੰਨੀਆਂ ਵੀ ਸਾਡੀਆਂ ਨਾਰਾਜ਼ ਹੋਈਆਂ ਜਥੇਬੰਦੀਆਂ ਨੇ, ਕੋਈ ਉਹਨਾਂ ਦੇ ਮਨ 'ਚ ਕੋਈ ਮਾੜੀ ਮੋਟੀ ਹੋਰ ਜਥੇਬੰਦੀਆਂ ਨਾਲ ਕੋਈ ਵਖਰੇਵੇਂ ਨੇ, ਉਹਨਾਂ ਨੂੰ ਵੀ ਅਸੀਂ ਇੱਕ ਅਪੀਲ ਕਰਦੇ ਹਾਂ, ਵੀਰੋ ਇਸ ਅੰਦੋਲਨ ਨੂੰ ਤਾਕਤਵਰ ਬਣਾਓ। ਤੁਹਾਡੇ ਗੁੱਸੇ ਗਿਲੇ ਨੇ, ਨਾਰਾਜ਼ਗੀ ਨੇ, ਬਾਅਦ 'ਚ ਕਰੀ ਜਾਇਓ ਦੂਰ। ਇਸ ਅੰਦੋਲਨ ਤੇ ਇੱਕ ਆਪਣੀ ਹੋਂਦ ਦੀ ਲੜਾਈ ਹੈ ਇਹ, ਇਹਨੂੰ ਆਪਾਂ ਨੇ ਜਿੱਤ ਕੇ ਆਉਣਾ ਪਹਿਲਾਂ ਵਾਂਗੂ, ਨਾ ਕਿ ਆਪਾਂ ਨੇ ਇਹ।
ਹਾਂਜੀ,
ਬਾਕੀ ਤੁਹਾਡੀ ਮਰਜ਼ੀ ਆ, ਜੇ ਆਪਣੀ ਇਹ ਇੱਥੇ ਪਿੱਠ ਲੱਗੀ ਤਾਂ ਆਉਣ ਵਾਲੀਆਂ ਜਿੰਨੀਆਂ ਵੀ ਆਪਣੀਆਂ ਨਸਲਾਂ ਨੇ, ਉਹਨਾਂ ਨੇ ਆਪਾਂ ਨੂੰ ਮਿਹਣੇ ਮਾਰਨੇ ਨੇ।
ਨਸਲਾਂ ਨੇ। ਠੀਕ ਹੈ ਜੀ। ਤੇ ਜਿਹੜਾ ਵੀ ਇਹ ਵੀਰ ਨੇ ਸੁਨੇਹਾ ਲਾਇਆ, ਇਹਨੂੰ ਜ਼ਰੂਰ ਗੌਰ ਕਰਿਓ। ਧੰਨਵਾਦ।
ਠੀਕ ਹੈ ਬਾਈ ਜੀ।